ਕਿਸਾਨਾਂ ਦੇ ਨਾਲ ਜੁੜੀ ਹੁਣੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜਦੋਂ ਦੇ ਕਿਸਾਨ ਆਗੂ ਸੜਕਾਂ ਤੇ ਬੈਠੇ ਹੋਏ ਨੇ, ਬਾਰਡਰਾਂ ਤੇ ਡਟੇ ਹੋਏ ਨੇ, ਤਾਂ ਲਗਾਤਾਰ ਪ੍ਰਸ਼ਾਸਨ ਕਾਫੀ ਸਖਤ ਨਜ਼ਰ ਆ ਰਿਹਾ ਹੈ। ਜਿੱਥੇ ਕਿਸਾਨਾਂ ਦੇ ਵੱਲੋਂ ਦੋ ਵਾਰੀ ਦਿੱਲੀ ਕੂਚ ਕੀਤਾ ਗਿਆ, ਉਸ ਦੇ ਵਿਚਕਾਰ ਕਿਸਾਨਾਂ ਤੇ ਇੰਨਾ ਤਸ਼ੱਦਦ ਹੋਇਆ ਕਿ ਕਿਸਾਨ ਮੁੜ ਵਾਪਸ ਪਰਤਾਏ। ਪਰ ਇਸ ਦੇ ਵਿਚਕਾਰ ਇੱਕ Khanauri Border ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ Dallewal ਨੂੰ ਮੁੜ ਤੋਂ ਪੁਲਿਸ ਗ੍ਰਿਫਤਾਰ ਕਰ ਸਕਦੀ ਹੈ। ਇਸ ਸਾਰੇ ਮਾਮਲੇ ਤੇ ਆਪਾਂ ਗੱਲਬਾਤ ਕਰਾਂਗੇ, ਮੇਰੇ ਨਾਲ ਸਹਿਯੋਗੀ ਮੇਰੇ ਸੁਪ੍ਰਿਆ ਮੌਜੂਦ ਨੇ। ਸੁਪ੍ਰਿਆ, ਇੱਕ ਬੇਹੱਦ ਵੱਡੀ ਖਬਰ ਹੈ ਜੋ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ Dallewal ਦੀ ਸਿਹਤ ਜਿਹੜੀ ਹੈ ਵਿਗੜਦੀ ਜਾ ਰਹੀ ਤੇ ਪੁਲਿਸ ਉਹਨਾਂ ਨੂੰ ਮੁੜ ਗ੍ਰਿਫਤਾਰ ਕਰ ਸਕਦੀ ਹੈ।
ਜੀ। ਜੀ ਬਿਲਕੁਲ, ਸੂਤਰਾਂ ਦੇ ਹਵਾਲੇ ਤੋਂ ਬਹੁਤ ਵੱਡੀ ਖਬਰ ਹੈ ਇਸ ਵੇਲੇ ਦੀ, ਕਿਉਂਕਿ Dallewal ਨੂੰ ਪਹਿਲਾਂ ਵੀ ਚੁੱਕਿਆ ਗਿਆ ਸੀ, ਕਿਉਂਕਿ ਪ੍ਰਸ਼ਾਸਨ ਨੇ ਕਿਹਾ ਸੀ ਕਿ ਉਹਨਾਂ ਦੀ ਸਿਹਤ ਦੇ ਕਰਕੇ ਉਹਨਾਂ ਨੂੰ ਚੁੱਕਿਆ ਚੈੱਕਅਪ ਲਈ, ਲੇਕਿਨ ਇਸ ਤੋਂ ਬਾਅਦ ਉਹਨਾਂ ਨੂੰ ਕੋਈ ਚੈੱਕਅਪ ਨਹੀਂ ਹੋਇਆ ਸੀ, ਉਹਨਾਂ ਨੇ ਖੁਦ ਖੁਲਾਸੇ ਕੀਤੇ ਸੀ।
ਜੀ
ਤੇ ਹੁਣ ਮੁੜ ਤੋਂ ਜਦੋਂ ਉਹਨਾਂ ਦਾ ਪੰਦਰਾਂ ਦਿਨ ਪੂਰੇ ਹੋ ਗਏ ਨੇ ਮਰਨ ਵਰਤ ਦੇ, ਚੌਦਾਂ ਦਿਨ ਪੂਰੇ ਹੋ ਚੁੱਕੇ, ਪੰਦਰਵਾਂ ਅੱਜ ਚੱਲ ਰਿਹਾ, ਤਾਂ ਜਗਜੀਤ Dallewal ਦੀ ਸਿਹਤ ਵਿਗੜਨੀ ਲਾਜ਼ਮੀ ਸੀ, ਕਿਉਂਕਿ ਪੰਦਰਾਂ ਦਿਨ ਬਹੁਤ ਹੁੰਦੇ ਨੇ ਤੇ ਉਹਨਾਂ ਦੀ ਸਿਹਤ ਬਹੁਤ ਵਿਗੜ ਚੁੱਕੀ ਆ। ਉਹਨਾਂ ਦੇ ਜੋ ਗੁਰਦੇ ਨੇ ਪੂਰੀ ਤਰ੍ਹਾਂ ਖਰਾਬ ਹੋ ਗਏ ਨੇ, ਡਾਕਟਰ ਨੇ ਡਾਕਟਰ ਨੇ ਦੱਸਿਆ, ਤੇ ਉਹ ਉੱਠ ਵੀ ਨਹੀਂ ਪਾ ਰਹੇ ਹੁਣ ਤਾਂ, ਇਹੋ ਜਿਹੇ ਹਾਲਾਤ ਹੋ ਗਏ ਨੇ। ਕਿਸਾਨ ਆਸੇ-ਪਾਸੇ ਉਹਨਾਂ ਦੇ ਪੂਰੇ ਤੈਨਾਤ ਨੇ, ਕਿਉਂਕਿ ਜੋ ਖਬਰਾਂ ਮਿਲ ਰਹੀਆਂ ਨੇ ਸੂਤਰਾਂ ਦੇ ਹਵਾਲੇ ਤੋਂ ਕਿ ਪਟਿਆਲਾ ਪੁਲਿਸ ਕਿਸੇ ਵੇਲੇ ਵੀ Dallewal ਨੂੰ ਜ਼ਬਰੀ ਚੁੱਕ ਸਕਦੀ ਹੈ ਤੇ ਹਸਪਤਾਲ 'ਚ ਦਾਖਲ ਕਰਵਾ ਸਕਦੀ ਹੈ, ਕਿਉਂਕਿ ਜੇ Dallewal ਨਾਲ ਕੁਛ ਵਾਪਰ ਜਾਂਦਾ ਹੈ ਤਾਂ ਕਿਤੇ ਨਾ ਕਿਤੇ ਇਹ ਪੰਜਾਬ ਸਰਕਾਰ ਦੀ ਛਵੀ ਤੇ ਵੀ ਇੱਕ ਡੂੰਘੀ ਜੋ ਹੈ ਠੇਸ ਪਹੁੰਚੇਗੀ ਪੰਜਾਬ ਸਰਕਾਰ ਦੀ ਛਵੀ ਨੂੰ ਵੀ, ਕਿਉਂਕਿ ਪੰਜਾਬ ਦੇ ਕਿਸਾਨ ਨੇ, ਪੰਜਾਬੀ ਕਿਸਾਨ ਨੇ ਤੇ ਸਰਹੱਦਾਂ ਤੇ ਬੈਠੇ ਨੇ ਤੇ ਸਰਕਾਰ ਕੁਝ ਕਰ ਸਕਦੀ ਸੀ, ਬਾਅਦ ਦੇ ਵਿੱਚ ਉਹਨਾਂ ਤੇ ਇਲਜ਼ਾਮ ਲਗਾਏ ਜਾਣਗੇ।
ਜੀ ਜੀ
ਤਾਂ ਕਰਕੇ ਹੋ ਸਕਦਾ ਕਿ ਸਰਕਾਰ ਆਪਣੇ ਬਚਾਅ ਦੇ ਵਿੱਚ Dallewal ਨੂੰ ਜਿਵੇਂ ਪਹਿਲਾਂ ਚੁੱਕ ਕੇ ਲੈ ਗਈ ਸੀ, ਉਵੇਂ ਹੀ ਦੁਬਾਰਾ ਤੋਂ ਜ਼ਬਰੀ ਚੁੱਕ ਕੇ ਹਸਪਤਾਲ ਦਾਖਲ ਕਰਵਾਉਣ ਦੀਆਂ ਜੋ ਕੋਸ਼ਿਸ਼ਾਂ ਚੱਲ ਰਹੀਆਂ ਨੇ, ਕਿਉਂਕਿ ਕੱਲ੍ਹ ਜੋ ਬੀਤੇ ਕੱਲ੍ਹ ਖਬਰਾਂ ਆਈਆਂ ਸੀ ਕਿ ਜੋ ਸਰਹੱਦ ਤੇ Dallewal ਦੀ ਸਿਹਤ ਜਾਣਨ ਦੇ ਲਈ ਉਹ ਪਹੁੰਚੇ ਸੀ, ਡੀਆਈਜੀ ਪਹੁੰਚੇ ਸੀ ਪਟਿਆਲਾ ਦੇ, ਇਸ ਦੇ ਨਾਲ ਸੰਗਰੂਰ ਦੇ ਐਸਐਸਪੀ ਵੀ ਪਹੁੰਚੇ ਸੀ ਤੇ ਦੋਵੇਂ ਕਾਫੀ ਟਾਈਮ ਬੈਠ ਕੇ ਹਾਲ ਚਾਲ ਜਾਣ ਕੇ Dallewal ਦਾ ਗਏ ਸੀਗੇ।
ਹੂੰ
ਤੇ ਇਸੇ ਕਰਕੇ ਜੋ ਹੈ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਬਾਰ-ਬਾਰ ਜੋ ਹੈ ਪੁਲਿਸ ਦੀ ਆਮਦ ਇਹ ਦਰਸਾ ਰਹੀ ਹੈ ਕਿ ਹੋ ਸਕਦਾ ਕਿ ਪੁਲਿਸ ਕੁਝ ਪਲਾਨ ਕਰ ਰਹੀ ਹੋਵੇ। ਤੇ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਆ ਰਹੀ ਹੈ ਖਬਰ ਕਿ ਕਿਸਾਨ ਜੋ ਪਹਿਰਾ ਦੇ ਰਹੇ ਨੇ ਉਹ ਪੁਲਿਸ ਤੋਂ ਨਜਿੱਠਣ ਦੇ ਲਈ ਕਈ ਲੇਅਰਸ ਦੇ ਵਿੱਚ ਪਹਿਰਾ ਦੇ ਰਹੇ ਨੇ, ਤੇ ਇਹ ਵੀ ਗੱਲ ਆ ਰਹੀ ਹੈ ਕਿ ਨੇੜਲੇ ਜ਼ਿਲ੍ਹਿਆਂ ਦੀ ਪੁਲਿਸ ਨੂੰ ਵੀ, ਫੋਰਸ ਨੂੰ ਵੀ ਸ਼ਾਮਿਲ ਕੀਤਾ ਜਾ ਸਕਦਾ ਹੈ Dallewal ਨੂੰ ਜੇ ਚੁੱਕਣਾ ਹੋਏਗਾ, ਕਿਉਂਕਿ ਉਹਨਾਂ ਦੇ ਆਸੇ-ਪਾਸੇ ਕਾਫੀ ਕਿਸਾਨ ਮੌਜੂਦ ਨੇ ਤੇ ਹੋ ਸਕਦਾ ਹੈ ਕਿ ਝੜਪ ਵੀ ਹੋ ਜਾਵੇ, ਜਿਸ ਕਰਕੇ ਉਹਨਾਂ ਨੂੰ ਭਾਰੀ ਪੁਲਿਸ ਬਲ ਦੀ ਲੋੜ ਹੋਏਗੀ। ਤੇ ਇਹ ਵੀ ਖਬਰਾਂ ਨੇ ਕਿ ਨਾਲ ਦੇ ਜੋ ਜ਼ਿਲ੍ਹੇ ਨੇ ਉਹਨਾਂ ਦੀ ਪੁਲਿਸ ਦੀ ਵੀ ਵਰਤੋਂ ਇੱਥੇ ਕੀਤੀ ਜਾ ਸਕਦੀ ਹੈ।
ਇਸ ਦੇ ਵਿਚਾਲੇ ਇੱਕ ਬਹੁਤ ਵੱਡਾ ਸਵਾਲ ਹੈ, ਜਿਸ ਤਰੀਕੇ ਦੇ ਨਾਲ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ ਤੇ ਸਿਆਸਤਦਾਨ ਸਿਆਸਤ ਕਰ ਰਹੇ ਨੇ, ਪਰ ਇਸ ਦੇ ਵਿਚਕਾਰ ਜੇਕਰ ਪੋਲੀਟੀਕਲ ਲੀਡਰਾਂ ਦੀ ਗੱਲ ਕਰੀਏ ਜਾਂ ਸਰਕਾਰ ਦੇ ਅ, ਵਿਧਾਇਕਾਂ ਦੀ ਗੱਲ ਕਰੀਏ, ਉਹਨਾਂ ਦੇ ਇਸ ਤੇ ਕੋਈ ਬਿਆਨ ਸਾਹਮਣੇ ਆਇਆ ਹੋਵੇ?
ਜੀ ਜੀ ਬਿਲਕੁਲ, ਦੇਖਿਆ ਜਾਵੇ ਤਾਂ ਸ਼ੁਰੂ ਸ਼ੁਰੂ 'ਚ ਆਪਾਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ ਕਿ ਮੁੱਖ ਮੰਤਰੀ ਮਾਨ ਨੇ ਇਹਨਾਂ ਦੇ ਪ੍ਰੋਟੈਸਟ ਤੋਂ ਪਹਿਲਾਂ ਕਿਹਾ ਸੀ ਕਿ ਕਿਸਾਨਾਂ ਨੂੰ ਹੱਕ ਮਿਲਣੇ ਚਾਹੀਦੇ ਹੈ, ਗੱਲ ਕਰੋ। ਉਸ ਤੋਂ ਬਾਅਦ ਜੋ ਖੇਤੀਬਾੜੀ ਮੰਤਰੀ ਨੇ ਖੁੱਡੀਆਂ ਸਾਹਿਬ, ਉਹਨਾਂ ਨੇ ਵੀ ਕਿਹਾ ਸੀ ਕਿ ਕਿਸਾਨਾਂ ਦੀ ਇਹੋ ਜਿਹੀ ਹਾਲਾਤ ਨਹੀਂ ਹੋਣੀ ਚਾਹੀਦੀ ਕਿਉਂਕਿ ਕਿਸਾਨ ਪੰਜਾਬ ਅੰਨਦਾਤਾ ਹੈ ਪੂਰੇ ਦੇਸ਼ ਦਾ। ਹੁਣ ਕਾਂਗਰਸ ਦੇ ਲੀਡਰ ਜੋ ਨੇ ਉਹ ਵੀ ਕਿਸਾਨਾਂ ਦੇ ਹੱਕ 'ਚ ਨਿੱਤਰਦੇ ਨਜ਼ਰ ਆ ਰਹੇ ਨੇ।
ਜੀ।
ਜੇਕਰ ਆਪਾਂ ਵਿਜੇ ਇੰਦਰ ਸਿੰਗਲਾ ਦੀ ਗੱਲ ਕਰੀਏ, ਉਹ ਵੀ ਜਾਣੇ ਮਾਣੇ ਚਿਹਰੇ ਨੇ ਤੇ ਉਹਨਾਂ ਨੇ ਕਿਹਾ ਕਿ ਕਿਸਾਨ ਜੋ ਅੰਨਦਾਤਾ ਹੈ, ਜੇ ਉਸਨੂੰ ਦਬਾਇਆ ਜਾਵੇਗਾ ਤਾਂ ਕਿਸਾਨ ਦਬਦਾ ਹੈ ਤਾਂ ਪੰਜਾਬ ਦੀ ਆਰਥਿਕਤਾ ਦਬਦੀ ਹੈ।
ਹੂੰ।
ਇਹ ਬਹੁਤ ਵੱਡਾ ਬਿਆਨ ਆਪਣੇ ਆਪ ਦੇ ਵਿੱਚ ਹੈ ਤੇ ਉਹਨਾਂ ਨੇ ਕਿਸਾਨਾਂ ਨਾਲ ਹੋ ਰਹੀ ਤਸ਼ੱਦਦ ਤੇ ਸਵਾਲ ਵੀ ਚੁੱਕੇ ਨੇ। ਉਧਰ ਹੀ ਜੇਕਰ ਕਾਂਗਰਸ ਦੇ ਸੂਬਾ ਪ੍ਰਧਾਨ ਰਾਜਾ ਵੜਿੰਗ ਦੀ ਗੱਲ ਕਰੀਏ ਤਾਂ ਰਾਜਾ ਵੜਿੰਗ ਨੂੰ ਕੌਣ ਨਹੀਂ ਜਾਣਦਾ ਤੇ ਉਹ ਹਰ ਚੀਜ਼ ਤੇ ਬੇਬਾਕ ਹੋ ਕੇ ਬੋਲਦੇ ਨਜ਼ਰ ਆਉਂਦੇ ਨੇ ਤੇ ਕਿਸਾਨਾਂ ਦੇ ਹੱਕ 'ਚ ਵੀ ਨਿੱਤਰੇ ਨੇ ਰਾਜਾ ਵੜਿੰਗ। ਤੇ ਉਹ ਭਾਜਪਾ ਤੇ ਨਿਸ਼ਾਨੇ ਬਿੰਨਦੇ ਹੋਏ ਬੋਲੇ ਨੇ ਕਿ ਜੋ ਭਾਜਪਾ ਦਾ ਰਵੱਈਆ ਹਮੇਸ਼ਾ ਤੋਂ ਐਦਾਂ ਦਾ ਹੀ ਰਿਹਾ ਹੈ ਤੇ ਕੇਂਦਰ ਸਰਕਾਰ ਪੰਜਾਬ ਦੇ ਕਿਸਾਨਾਂ ਨੂੰ ਅੱਤਵਾਦੀ ਸਮਝਦੀ ਹੈ। ਬਹੁਤ ਵੱਡਾ ਬਿਆਨ ਹੈ, ਪਰ ਉਹ ਅੱਤਵਾਦੀ ਨਹੀਂ ਸਗੋਂ ਦੇਸ਼ ਦੇ ਅੰਨਦਾਤਾ ਨੇ।
ਜੀ।
ਇਹ ਪੰਜਾਬ ਦੇ ਉਹ ਕਿਸਾਨ ਨੇ ਜਿਸ ਨੇ ਦੇਸ਼ ਦਾ ਢਿੱਡ ਭਰਿਆ ਸੀ ਜਦੋਂ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਲੱਗਿਆ ਸੀ। ਅੱਜ ਜਦੋਂ ਇਹ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਆਉਣਾ ਚਾਹੁੰਦੇ ਨੇ, ਪਰ ਉਹਨਾਂ ਉੱਤੇ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਇਸ ਦੇ ਨਾਲ ਹੀ ਰਾਜਾ ਵੜਿੰਗ ਸਿਰਫ ਕੇਂਦਰ ਸਰਕਾਰ ਤੇ ਵਰਦੇ ਨਜ਼ਰ ਨਹੀਂ ਆਏ, ਰਾਜਾ ਵੜਿੰਗ ਨੇ ਪੰਜਾਬ ਸਰਕਾਰ ਤੇ ਵੀ ਬਰਾਬਰ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੀ ਇਸ ਲਈ ਬਰਾਬਰ ਜ਼ਿੰਮੇਦਾਰ ਹੈ ਕਿਉਂਕਿ ਜਦੋਂ ਪਹਿਲੀ ਦਿੱਲੀ ਧਰਨਾ ਹੋਇਆ ਸੀ, ਅਸੀਂ ਕਿਸਾਨਾਂ ਨੂੰ ਦਿੱਲੀ ਬਾਰਡਰ ਤੱਕ ਛੱਡ ਕੇ ਆਏ ਸੀ, ਇਹ ਸਾਡਾ ਫਰਜ਼ ਬਣਦਾ ਹੈ। ਪੰਜਾਬ ਦੀ ਜ਼ਮੀਨ ਉੱਤੇ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ।
ਜੀ।
ਪਿਛਲੀ ਵਾਰ ਸ਼ੁਭਕਰਨ ਮਾਰਿਆ ਗਿਆ ਸੀ, ਅੱਜ ਤੱਕ ਉਸ ਦਾ ਕੁਝ ਨਹੀਂ ਹੋਇਆ। ਅਜੀ ਅਜਿਹੀ ਨਾਇਨਸਾਫੀ ਪੰਜਾਬ ਨਾਲ ਕਿਉਂ ਹੋ ਰਹੀ ਹੈ, ਲੋਕ ਇਸ ਨੂੰ ਜਾਣਨਾ ਚਾਹੁੰਦੇ ਨੇ। ਇਹ ਵੜਿੰਗ ਦਾ ਰਾਜਾ ਰਾਜਾ ਵੜਿੰਗ ਦਾ ਬਿਆਨ ਜੋ ਹੈ ਸਾਹਮਣੇ ਆਇਆ। ਇਸ ਦੇ ਨਾਲ ਹੀ ਗੱਲ ਕਰੀਏ ਤਾਂ ਕੱਲ ਹਰਿਆਣਾ ਦੇ ਸਾਬਕਾ ਸੀਐਮ ਦਾ ਵੀ ਬਿਆਨ ਸਾਹਮਣੇ ਆਇਆ ਸੀ। ਉਹਨਾਂ ਨੇ ਕਿਹਾ ਸੀ ਅਸੀਂ ਕਿਸਾਨਾਂ ਨੂੰ ਪੈਦਲ, ਕਿਸਾਨ ਪੈਦਲ ਕਿਉਂ ਜਾ ਰਹੇ ਨੇ, ਕਿਸਾਨ ਵਾਹਨਾਂ ਤੇ ਜਾ ਸਕਦੇ ਨੇ, ਉਹ ਜੋ ਹੈ ਪ੍ਰਦਰਸ਼ਨਕਾਰੀ ਤਰੀਕੇ ਨਾਲ ਅੱਗੇ ਨਾ ਜਾਣ। ਕਿਤੇ ਨਾ ਕਿਤੇ ਕਿਸਾਨਾਂ ਤੇ ਉਹ ਵਰਦੇ ਨਜ਼ਰ ਆਏ ਸੀ। ਹਾਲਾਂਕਿ ਜੇ ਗੱਲ ਕਰੀਏ ਤਾਂ ਪਹਿਲਾਂ ਮੰਤਰੀਆਂ ਦੇ ਵੱਲੋਂ, ਪਹਿਲਾਂ ਭਾਜਪਾ ਦੇ ਵੱਲੋਂ ਹੀ ਕਿਹਾ ਗਿਆ ਸੀ ਕਿ ਕਿਸਾਨ ਟਰੈਕਟਰ ਟਰੋਲੀ ਤੇ ਨਹੀਂ ਜਾ ਸਕਦੇ ਤੇ ਉਹ ਪੈਦਲ ਜਾਣ ਜਾਂ ਨਿੱਜੀ ਵਾਹਨਾਂ ਤੇ ਚਲੇ ਜਾਣ, ਲੇਕਿਨ ਕਿਸਾਨ ਕਿਸਾਨ ਜੋ ਹੈ ਕਿਸਾਨ ਨਾਲ ਟਰੈਕਟਰ, ਮਤਲਬ ਜੇਕਰ ਆਪਾਂ ਕਿਸਾਨਾਂ ਦੀ ਗੱਲ ਕਰੀਏ ਤਾਂ ਨਾਲ ਹੀ ਟਰੈਕਟਰ ਦੀ ਛਵੀ ਵੀ ਨਾਲ ਹੀ ਬਣ ਜਾਂਦੀ, ਕਿਉਂਕਿ ਕਿਸਾਨਾਂ ਕਿਸਾਨੀ ਨਾਲ ਜੁੜੇ ਹੋਏ ਟਰੈਕਟਰ ਹੈ। ਤੇ ਉਹ ਕਿਸਾਨਾਂ ਨੇ ਫਿਰ ਡਿਸਾਈਡ ਕੀਤਾ ਕਿ ਅਸੀਂ ਪੈਦਲ ਚਲੇ ਜਾਵਾਂਗੇ, ਕਿਉਂਕਿ ਮੰਤਰੀਆਂ ਵੱਲੋਂ ਕਿਹਾ ਗਿਆ ਕਿ ਸ਼ੰਭੂ ਬਾਰਡਰ ਦਾ ਰਾਹ ਵੀ ਖੋਲ੍ਹ ਦਿੱਤਾ ਜਾਵੇਗਾ।
ਹੂੰ।
ਲੇਕਿਨ ਹੁਣ ਇਸ ਤੋਂ ਬਾਅਦ ਜੋ ਹੈ ਭਾਜਪਾ ਪਲਟੀ ਮਾਰਦੀ ਨਜ਼ਰ ਆਈ ਹੈ।
ਜੀ ਬਿਲਕੁਲ। ਤਾਂ ਇਸ ਦੇ ਵਿਚਕਾਰ ਇੱਕ ਵੱਡਾ ਸਵਾਲ ਇਹ ਹੈ ਸੁਪ੍ਰਿਆ ਕਿ ਹੁਣ ਜਿੱਥੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਮੀਟਿੰਗ ਤੇ ਕਰ ਰਹੇ ਨੇ, ਕੋਈ ਸਿੱਟਾ ਨਿਕਲ ਨਹੀਂ ਰਿਹਾ, ਨਾ ਹੀ ਸਰਕਾਰ ਦੇ ਕੋਈ ਮੰਤਰੀ ਵਿਧਾਇਕ ਕਿਸਾਨਾਂ ਤੱਕ ਪਹੁੰਚ ਕਰ ਰਹੇ ਨੇ, ਤੇ ਇਸ ਦੇ ਵਿਚਕਾਰ ਕਿਸਾਨਾਂ ਦੀ ਅਗਲੀ ਰਣਨੀਤੀ ਕੀ ਹੈ?
ਜੀ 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 ਬਿਲਕੁਲ, ਕਿਸਾਨ ਕੱਲ੍ਹ ਤਾਂ ਇਸ ਕਰਕੇ ਰੁਕੇ ਹੋਏ ਸੀ ਕਿਉਂਕਿ ਭਾਜਪਾ ਜੋ ਹਰਿਆਣਾ ਦਾ ਪ੍ਰਸ਼ਾਸਨ ਸੀ, ਉਹਨਾਂ ਨੇ ਕਿਹਾ ਸੀ ਕਿ ਸਾਨੂੰ ਇੱਕ ਦਿਨ ਦਾ ਸਮਾਂ ਦਿਓ ਪੀਐਮ ਦੀ ਫੇਰੀ ਦੇ ਕਰਕੇ, ਲੇਕਿਨ ਫਿਰ ਉਸ ਤੋਂ ਬਾਅਦ ਮੀਟਿੰਗ ਹੋਈ, ਲੇਕਿਨ ਮੀਟਿੰਗ ਜੋ ਹੈ ਬੇਸਿੱਟਾ ਰਹੀ। ਇਹ ਕਿਸਾਨਾਂ ਦੇ ਵੱਲੋਂ ਕਿਹਾ ਗਿਆ, ਉਹਨਾਂ ਨੇ ਦੱਸਿਆ ਕਿ ਕੱਲ੍ਹ ਯਾਨੀ ਕਿ ਮਤਲਬ ਦਸ ਤਰੀਕ ਨੂੰ ਉਹਨਾਂ ਨੇ ਕੱਲ੍ਹ ਕਿਹਾ ਸੀ ਕਿ ਦਸ ਨੂੰ ਅਸੀਂ ਕੂਚ ਨਹੀਂ ਕਰਾਂਗੇ ਕਿਉਂਕਿ ਅਸੀਂ ਜੋ Dallewal ਹੈ ਉਹਨਾਂ ਦੇ ਪੰਦਰਾਂ ਦਿਨ ਪੂਰੇ ਹੋ ਰਹੇ ਨੇ, ਉਹਨਾਂ ਦਾ ਭੁੱਖ ਹੜਤਾਲ ਪੰਦਰਵੇਂ ਦਿਨ 'ਚ ਦਾਖਲ ਹੋ ਗਿਆ ਹੈ ਤੇ ਇਸ ਕਰਕੇ ਅਸੀਂ ਉਹਨਾਂ ਦੀ ਇੱਕ ਤਰ੍ਹਾਂ ਤੋਂ ਸਮਰਥਨ ਦੇ ਵਿੱਚ ਸਾਰੇ ਦੇਸ਼ ਭਰ ਦੇ ਕਿਸਾਨ ਜੋ ਨੇ ਸੰਸਦ ਸੰਸਦ ਮੈਂਬਰਾਂ ਦੇ ਘਰਾਂ ਦਾ ਘਿਰਾਓ ਕਰਨਗੇ। ਉਹਨਾਂ ਨੇ ਇਹ ਜੋ ਹੈ ਕਿਸਾਨਾਂ ਨੂੰ ਸੁਨੇਹਾ ਦਿੱਤਾ ਸੀ ਤੇ ਇਸ ਦੇ ਨਾਲ ਹੀ ਜੋ Khanauri Border ਹੈ ਉੱਥੇ ਕੋਈ ਵੀ ਰੋਟੀ ਨਹੀਂ ਪਕਾਈ ਜਾਏਗੀ ਸਵੇਰ ਤੋਂ ਸ਼ਾਮ ਤੱਕ ਤੇ ਸਾਰੇ ਕਿਸਾਨ ਇੱਕ ਦਿਨ ਦੇ ਜੋ ਭੁੱਖ ਹੜਤਾਲ ਤੇ Dallewal ਦੇ ਨਾਲ ਬੈਠਣਗੇ, ਕਿਉਂਕਿ Dallewal ਨੂੰ ਕਹਿ ਸਕਦੇ ਹਾਂ ਆਪਾਂ ਇਮੋਸ਼ਨਲ ਸਪੋਰਟ ਦੀ ਸਪੋਰਟ ਦੀ ਵੀ ਲੋੜ ਹੈ, ਕਿਉਂਕਿ ਕਦੇ-ਕਦੇ ਜੋ ਚੀਜ਼ਾਂ ਦਵਾਈਆਂ ਨਹੀਂ ਕਰ ਜਾਂਦੀਆਂ ਉਹ ਇਮੋਸ਼ਨਲ ਸਪੋਰਟ ਵੀ ਕਰ ਸਕਦੀ ਹੈ। ਤੇ ਉਹਨਾਂ ਦੀ ਸਿਹਤ ਨੂੰ ਲੈ ਕੇ ਸਾਰੇ ਕਿਸਾਨ ਬਹੁਤ ਚਿੰਤਤ ਨੇ ਕਿਉਂਕਿ ਉਹ ਪਹਿਲੇ ਆਗੂ ਨੇ ਜਿਹੜੇ ਮਰਨ ਵਰਤ ਤੇ ਬੈਠੇ ਨੇ ਤੇ ਕਿਤੇ ਨਾ ਕਿਤੇ ਉਹਨਾਂ ਦੇ ਵੱਡੇ ਅੰਦੋਲਨ ਦਾ ਆਗਾਜ਼ ਉਹਨਾਂ ਦੇ ਵੱਲੋਂ ਕੀਤਾ ਗਿਆ ਤੇ ਉਹ ਕਾਫੀ ਸੀਨੀਅਰ ਵੀ ਨੇ, ਕਾਫੀ ਜੋ ਉਹਨਾਂ ਕੋਲ ਐਕਸਪੀਰੀਅੰਸ ਵੀ ਹੈ।
ਜੀ
ਇਸ ਕਰਕੇ ਕਿਸਾਨਾਂ ਨੇ ਤੈਅ ਕੀਤਾ ਸੀ ਕਿ ਉਹ ਅੱਜ ਨਹੀਂ ਕਰਨਗੇ ਦਿੱਲੀ ਕੂਚ। ਦੂਜੀ ਗੱਲ ਇਹ ਵੀ ਹੈ ਇਹਦੇ ਵਿੱਚ, ਕਿਉਂਕਿ ਕਿਸਾਨਾਂ ਨੇ ਦਲੀਲ ਦਿੱਤੀ ਸੀ ਕਿ ਭਾਜਪਾ ਆਪਸ ਦੇ ਵਿੱਚ ਹੀ ਕਨਫਿਊਜ਼ ਹੈ, ਉਹਨਾਂ ਨੂੰ ਸਮਝ ਨਹੀਂ ਆ ਰਿਹਾ ਉਹ ਕੀ ਕਰ ਰਹੀ ਹੈ। ਇਸ ਕਰਕੇ ਕਿਸਾਨਾਂ ਦੀ ਇੱਕ ਇਕੱਤਰਤਾ ਦੁਬਾਰਾ ਤੋਂ ਕੀਤੀ ਜਾਏਗੀ, ਮੀਟਿੰਗ ਹੋਏਗੀ, ਉਸ ਤੋਂ ਬਾਅਦ ਹੀ ਉਹ ਅੱਗੇ ਦੱਸਣਗੇ ਉਹ ਅੱਗੇ ਜਾਣਾ ਚਾਹੁੰਦੇ ਵੀ ਨੇ ਕਿ ਨਹੀਂ, ਕਦੋਂ ਜਾਣਗੇ ਤੇ ਕੀ ਰਣਨੀਤੀ ਦੇ ਨਾਲ ਜਾਣਗੇ, ਛੇਤੀ ਐਲਾਨ ਕਰਨਗੇ ਕਿਸਾਨ।
ਤਾਂ ਬਿਲਕੁਲ ਤਾਂ ਬਹੁਤ ਵੱਡੀ ਖਬਰ ਹੈ ਕਿ Dallewal ਨੂੰ ਮੁੜ ਤੋਂ ਪੁਲਿਸ ਗ੍ਰਿਫਤਾਰ ਕਰ ਸਕਦੀ ਹੈ, ਕਿਉਂਕਿ Dallewal ਦੀ ਸਿਹਤ ਖਾਸ ਕਰਕੇ ਵਿਗੜਦੀ ਜਾ ਰਹੀ ਹੈ। ਪਿਛਲੇ ਪੰਦਰਾਂ ਦਿਨਾਂ ਤੋਂ ਉਹ ਮਰਨ ਵਰਤ ਤੇ ਬੈਠੇ ਹੋਏ ਨੇ, ਬਜ਼ੁਰਗ ਵੀ ਨੇ। ਤਾਂ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਪੁਲਿਸ ਮੁੜ ਤੋਂ ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ ਗ੍ਰਿਫਤਾਰ ਕਰ ਸਕਦੀ ਹੈ, ਪਰ ਦੂਜੇ ਪਾਸੇ ਕਿਸਾਨ ਜ਼ੈਡ ਸਿਕਿਉਰਿਟੀ ਵਾਂਗ ਨਾਲ ਖੜੇ ਹੋਏ ਨੇ। ਕਾਫੀ ਲੇਅਰਾਂ ਦੇ ਵਿੱਚ ਕਿਸਾਨ ਆਲੇ ਦੁਆਲੇ ਖੜੇ ਨੇ, ਪਰ ਉਧਰ ਪ੍ਰਸ਼ਾਸਨ ਵੀ ਘੱਟ ਨਹੀਂ ਨਜ਼ਰ ਆ ਰਿਹਾ। ਪ੍ਰਸ਼ਾਸਨ ਦੇ ਵੱਲੋਂ ਵੀ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਨੇ। ਆਲੇ ਦੁਆਲੇ ਦੇ ਜ਼ਿਲ੍ਹਿਆਂ ਦੇ ਜਿਹੜੀ ਪੁਲਿਸ ਹੈ ਉਹਨਾਂ ਨੂੰ ਵੀ ਤਾਇਨਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਸੇ ਵੇਲੇ ਵੀ Dallewal ਨੂੰ ਗ੍ਰਿਫਤਾਰ ਜਿਹੜੀ ਪੁਲਿਸ ਹੈ ਕਰ ਸਕਦੀ ਹੈ।